ਕਿ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ, 4 ਤਰੀਕ ਨੂੰ ਰਿਜ਼ਲਟ ਆਉਣਾ, ਉਸ ਤੋਂ 1.5-2 ਮਹੀਨੇ ਦੇ ਵਿੱਚ, ਬਲਕਿ 1 ਮਹੀਨੇ 'ਚ ਇਹ ਸਰਕਾਰ ਗਿਰ ਜਾਣੀ।
ਸਲੋਗਨ ਚੇਂਜ ਹੋ ਗਿਆ, ਜਲੰਧਰ ਚੱਲੀ ਗੱਲ, ਚੰਨੀ ਕਰਦਾ ਪੰਜਾਬ ਦੇ ਮਸਲੇ ਹੱਲ। ਸੋ ਸਲੋਗਨ ਜਿਹੜਾ ਪਿਛਲੀ ਵਾਰ ਨਾਲੋਂ ਚੇਂਜ ਹੋ ਗਿਆ ਥੋੜ੍ਹਾ।
ਸਲੋਗਨ ਵੀ ਲੋਕਾਂ ਨੇ ਦਿੱਤਾ ਸੀ, ਹੁਣ ਵੀ ਲੋਕ ਹੀ ਦੇ ਰਹੇ ਆ। ਮੈਂ ਆਪਣੇ ਵੱਲੋਂ ਤਾਂ ਕੋਈ ਸਲੋਗਨ ਦਿੱਤਾ ਨਹੀਂ, ਲੇਕਿਨ ਇਹ ਹੈ ਕਿ ਲੋਕਾਂ ਨੂੰ ਜਿਹੜੇ ਸਾਡੇ ਉਸ ਸਮੇਂ ਮੈਂ ਜਦੋਂ ਮੁੱਖ ਮੰਤਰੀ ਰਿਹਾ, ਜਿਹੜੇ ਕੰਮ ਕੀਤੇ ਉਹ ਲੋਕਾਂ ਨੂੰ ਪਸੰਦ ਆਏ। ਮੇਰੇ ਕੰਮ ਕਰਨ ਦੀ ਸ਼ੈਲੀ ਅੱਜ ਪਤਾ ਲੱਗ ਰਿਹਾ ਕਿ ਲੋਕਾਂ ਨੂੰ ਪਸੰਦ ਹੈ। ਇੱਕ ਸ਼ਹਿਰ 'ਚ ਗਿਆ ਤਾਂ ਇੱਕ ਕੁੜੀ ਨੇ ਮੈਨੂੰ ਘੇਰ ਕੇ ਖੜ੍ਹ ਲਈ। ਉਹ ਕਹਿੰਦੀ, ਜੀ ਸਾਡਾ ਮੀਟਰ ਕੱਟਿਆ ਹੋਇਆ ਸੀ, ਸਾਡੇ ਘਰ ਲਾਈਟ ਨਹੀਂ ਸੀ ਆ ਰਹੀ, ਤੁਸੀਂ ਸਾਡੇ ਘਰ ਲਾਈਟ ਲੈ ਕੇ ਆਏ ਸੀ। ਤਾਂ ਇੱਥੇ ਚੱਲਦਾ ਹੈ, ਲੋਟਰੀਆਂ ਦਾ ਕੰਮ ਇੱਥੇ ਚੱਲਦਾ ਹੈ ਤੇ ਸੁਣਵਾਈ ਕੋਈ ਨਹੀਂ ਹੈ ਕਿਸੇ ਦੀ। ਇੱਥੇ ਥਾਂ ਥਾਂ ਗੰਦਗੀ ਪਈ ਹੈ, ਸੜਕਾਂ ਦਾ ਬੁਰਾ ਹਾਲ ਹੈ। ਕਿਹੜਾ 1000 ਕਰੋੜ, ਕਿਹੜਾ ਸਮਾਰਟ ਸਿਟੀ? ਇਹ ਤਾਂ ਗੰਦਗੀ ਦੇ ਢੇਰ ਪਏ ਹੈ ਇੱਥੇ। ਤਾਂ ਸਮਾਰਟ ਸਿਟੀ ਵਾਲੀ ਕੋਈ ਗੱਲ ਹੀ ਨਹੀਂ ਹੈ, ਕੋਈ ਡਿਵੈਲਪਮੈਂਟ ਦੇ ਨਾਮ ਹੀ ਨਹੀਂ ਹੈ।
ਅਸੀਂ ਵੀ ਗਵਾਹ ਹਾਂ ਇਸ ਗੱਲ ਦੇ, ਕਿਉਂਕਿ ਸਾਨੂੰ ਯਾਦ ਹੈ ਰਾਤੀ 2-2 ਵਜੇ ਤੁਹਾਡੇ ਕੋਲ ਆਉਂਦੇ ਸੀ ਤੇ ਮੀਟਿੰਗ ਵੀ ਕਰਦੇ ਸੀ ਤੇ ਔਰ ਮੁਲਾਕਾਤ ਵੀ ਹੁੰਦੀ।
ਮੈਂ ਤੁਹਾਨੂੰ ਦੱਸਦਾ ਕਿ ਇੱਥੇ ਜਲੰਧਰ 'ਚ ਮੈਨੂੰ ਮਿਲਦੇ ਆ ਲੋਕ, ਕੋਈ ਕਹਿੰਦਾ ਮੈਂ ਤੁਹਾਨੂੰ 1:30 ਵਜੇ ਰਾਤ ਨੂੰ ਮਿਲਣ ਗਿਆ ਸੀ, ਕੋਈ ਕਹਿੰਦਾ 2:30 ਵਜੇ ਮਿਲਣ ਗਿਆ ਸੀ, ਕੋਈ ਕਹਿੰਦਾ ਰਾਤ ਨੂੰ 10 ਵਜੇ ਮਿਲਿਆ, ਕੋਈ ਕਹਿੰਦਾ ਸਵੇਰੇ 6 ਵਜੇ ਮਿਲਿਆ। ਸੋ ਲੋਕਾਂ ਨੂੰ ਮੈਂ ਅਸੈਸੇਬਲ ਸੀ। ਇਹਨਾਂ ਲੋਕਾਂ ਦਾ ਸਟੈਂਡ ਕੋਈ ਨਹੀਂ। ਸਾਈਕਲ ਦਾ ਵੀ ਸਟੈਂਡ ਹੁੰਦਾ ਹੈ। ਆ ਜਿਹੜੇ ਦਲ ਬਦਲੂ ਹੋਏ ਵੇ ਨੇ, ਇਹਨਾਂ ਦਾ ਕੋਈ ਸਟੈਂਡ ਨਹੀਂ।
ਤੁਹਾਨੂੰ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਕਨਫਿਊਜ਼
ਮੈਂ ਤੁਹਾਨੂੰ ਦੱਸਦਾ ਕਿ ਜਿਹਦਾ ਸਟੈਂਡ ਕੋਈ ਨਹੀਂ ਨਾ, ਉਹਦੇ ਨਾਲ ਲੋਕ ਵੀ ਸਟੈਂਡ ਨਹੀਂ ਕਰਦੇ। ਇਹਨਾਂ ਨੇ ਸਾਡੇ ਸਮਾਜ ਦੀ ਬਦਨਾਮੀ ਕਰਾਈ ਹੈ ਤੇ ਸਾਡੇ ਸੱਭਿਆਚਾਰ ਨੂੰ ਇਹ ਗੰਧਲਾ ਕਰ ਰਹੇ ਹੈ। ਇਹ ਸਾਡੇ ਪੰਜਾਬ ਨੂੰ ਬਦਨਾਮ ਕਰ ਰਹੇ ਬਦਲ ਬਦਲ ਕੇ, ਕਿਉਂਕਿ ਲੋਕ ਇਹ ਕਹਿਣ ਲੱਗ ਗਏ, ਯਾਰ ਪੰਜਾਬ ਦੇ ਲੋਕਾਂ ਦਾ ਕੋਈ ਸਟੈਂਡ ਹੈ? ਅੱਜ ਉੱਥੇ, ਅੱਜ ਉੱਥੇ, ਸਵੇਰੇ ਸਵੇਰੇ ਸ਼ਾਮ ਦਾ ਰੇਟ ਹੋ ਗਿਆ, ਜਿਹੜਾ ਦੇਖਦਾ ਇਹਨਾਂ ਨੂੰ ਹੱਕ ਲੈ ਜਾਂਦਾ। ਮੈਨੂੰ ਇਹਨਾਂ ਨੇ 2 ਸਾਲ ਪਰੇਸ਼ਾਨ ਕਰਿਆ ਹੈ। ਜਦ ਤਾਂ ਮੇਰੇ ਪਰ ਵਿਜੀਲੈਂਸ ਆਉਂਦੀ ਜਾਂ ਕਾਂਗਰਸੀਆਂ ਪਰ ਆਉਂਦੀ, ਜਦ ਤਾਂ ਅਸੀਂ ਕਰਪਟ ਹੈ। ਜਦ ਇਹਨਾਂ ਦੇ ਹੁਣ ਉੱਥੇ ਦਿੱਲੀ ਫੜ ਹੋ ਰਹੇ ਹੈ, ਉਹ ਇਨਕਲਾਬੀ ਹੈ। ਕਿਉਂ ਬਈ? ਅੱਜ ਇਲੈਕਸ਼ਨ ਹੈ ਯਾਰ, ਮੇਰੀ ਗੱਲ ਸੁਣ, ਰਿਸ਼ਤੇਦਾਰ ਜੇ ਵਿਆਹ 'ਚ ਨਾ ਜਾਵੇ ਨਾ, ਤਾਂ ਰਿਸ਼ਤੇਦਾਰੀ ਕਾਹਦੀ ਹੈ? ਜਾਂ ਦੁੱਖ ਸੁੱਖ 'ਚ ਨਾ ਜਾਵੇ। ਰਾਜਨੀਤਿਕ ਬੰਦਾ ਜੇ ਇਲੈਕਸ਼ਨਾਂ ਵਿੱਚ ਨਹੀਂ ਫਿਰਨਾ ਪਾਰਟੀ ਵਾਸਤੇ, ਫਿਰ ਕਾਹਦੀ ਰਾਜਨੀਤੀ ਹੈ? ਇੱਥੇ ਤਾਂ ਕੋਈ ਮੈਨੂੰ ਕੰਪੀਟੀਸ਼ਨ ਲੱਗਦਾ ਨਹੀਂ ਹੈ। ਸਾਡੇ ਤਾਂ ਇੱਕ ਤਰਫਾ ਹੈ ਜਲੰਧਰ ਦੇ ਵਿੱਚ, ਹੌਲੀ ਹੌਲੀ ਪੰਜਾਬ ਦੇ ਵਿੱਚ ਵੀ ਇੱਕ ਤਰਫਾ ਹੋ ਜਾਣਾ, ਕਿਉਂਕਿ ਲੋਕ ਚਾਹੁੰਦੇ ਹੈ ਕਿ ਅਸੀਂ ਕੇਂਦਰ ਸਰਕਾਰ ਨੂੰ ਹਰਾਉਣਾ ਪੰਜਾਬ ਨੇ।
ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਨਿਤਿਕਾ ਮਹੇਸ਼ਵਰੀ। ਅਸੀਂ ਜਲੰਧਰ ਪਹੁੰਚੇ ਹਾਂ ਇਹ ਜਾਣਨ ਲਈ ਕਿ ਘਰ ਘਰ ਚੱਲੀ ਗੱਲ, ਕਿ ਚੰਨੀ ਕਰਦਾ ਮਸਲੇ ਹੱਲ। ਇਹੀ ਜਾਣਨ ਲਈ ਅਸੀਂ ਜਲੰਧਰ ਪਹੁੰਚੇ। ਤੁਸੀਂ ਸਮਝ ਗਏ ਹੋਵੋਗੇ ਸਾਡੇ ਅੱਜ ਮਹਿਮਾਨ ਵੀ ਕੌਣ ਨੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਡੇ ਮਹਿਮਾਨ ਨੇ। ਸਵਾਗਤ ਹੈ ਚੰਨੀ ਸਾਹਿਬ ਤੁਹਾਡਾ ਬਹੁਤ ਬਹੁਤ।
ਮਿਹਰਬਾਨੀ, ਬਹੁਤ ਧੰਨਵਾਦ ਤੁਹਾਡਾ।
ਇਸ ਚਰਚਾ ਦੇ ਵਿੱਚ ਚੀਫ ਜਗਦੀਪ ਸਿੰਘ ਸੰਧੂ ਸਾਡੇ ਨਾਲ ਰਹਿਣਗੇ।
ਵੈਸੇ ਸਲੋਗਨ ਚੇਂਜ ਹੋ ਗਿਆ, ਜਲੰਧਰ ਚੱਲੀ ਗੱਲ, ਚੰਨੀ ਕਰਦਾ ਪੰਜਾਬ ਦੇ ਮਸਲੇ ਹੱਲ। ਸੋ ਸਲੋਗਨ ਜਿਹੜਾ ਪਿਛਲੀ ਵਾਰ ਨਾਲੋਂ ਚੇਂਜ ਹੋ ਗਿਆ ਥੋੜਾ।
ਨਹੀਂ, ਇਹ ਸਲੋਗਨ ਵੀ ਲੋਕਾਂ ਨੇ ਦਿੱਤਾ ਸੀ, ਹੁਣ ਵੀ ਲੋਕ ਹੀ ਦੇ ਰਹੇ ਆ। ਮੈਂ ਆਪਣੇ ਵੱਲੋਂ ਤਾਂ ਕੋਈ ਸਲੋਗਨ ਦਿੱਤਾ ਨਹੀਂ, ਲੇਕਿਨ ਇਹ ਹੈ ਕਿ ਲੋਕਾਂ ਨੂੰ ਜਿਹੜੇ ਸਾਡੇ ਉਸ ਸਮੇਂ ਮੈਂ ਜਦੋਂ ਮੁੱਖ ਮੰਤਰੀ ਰਿਹਾ, ਜਿਹੜੇ ਕੰਮ ਕੀਤੇ ਉਹ ਲੋਕਾਂ ਨੂੰ ਪਸੰਦ ਆਏ। ਮੇਰੇ ਕੰਮ ਕਰਨ ਦੀ ਸ਼ੈਲੀ ਅੱਜ ਪਤਾ ਲੱਗ ਰਿਹਾ ਕਿ ਲੋਕਾਂ ਨੂੰ ਪਸੰਦ ਹੈ ਤੇ ਉਸ ਦੇ ਬਿਨਾਂ ਤੇ ਲੋਕ ਅੱਜ ਮੇਰੇ ਨਾਲ ਉਮੜ ਉਮੜ ਕੇ ਨਾਲ ਲੱਗ ਰਹੇ। ਤੇ ਲੋਕ ਕੋਈ ਕਹਿ ਰਿਹਾ ਤੁਸੀਂ ਮੇਰਾ ਬਿਜਲੀ ਦੇ ਬਿੱਲ ਮਾਫ ਕੀਤੇ ਸੀ, ਕੋਈ ਕਹਿ ਰਿਹਾ ਸਾਡੇ ਪਾਣੀ ਦੇ ਮਾਫ ਹੋਏ ਸੀ। ਪਿੰਡ ਜਾਓ, ਕਹਿੰਦੇ ਸਾਡੀ ਜਿਹੜੀ ਪਾਣੀ ਦੀ ਟੈਂਕੀ ਹੈ ਇਹਦਾ 20 ਲੱਖ ਰੁਪਈਆ ਖੜਾ ਸੀ, ਕੋਈ ਕਹਿੰਦਾ 50 ਲੱਖ ਖੜਾ ਸੀ, ਸਾਡਾ ਮਾਫ ਹੋ ਗਿਆ। ਫਿਰ ਅੱਗੇ ਨੂੰ ਆਉਣਾ ਬੰਦ ਹੋ ਗਿਆ। ਗਊਸ਼ਾਲਾ ਵਾਲੇ ਟੈਲੀਫੋਨ ਕਰ ਰਹੇ ਕਿ ਤੁਸੀਂ ਸਾਡੀ ਗਊਸ਼ਾਲਾ ਨੂੰ 5 ਲੱਖ ਰੁਪਇਆ ਦਿੱਤਾ ਸੀ, ਇਹਦੇ ਬਿਜਲੀ ਦਾ ਬਿੱਲ ਮਾਫ ਹੋਇਆ ਸੀ ਤੇ ਅੱਗੇ ਨੂੰ ਹੁਣ ਸਾਡੀ ਗਊਸ਼ਾਲਾ ਦਾ ਬਿੱਲ ਨਹੀਂ ਆਉਂਦਾ। ਤੇ ਮੈਂ ਇੱਥੇ ਭਗਵਾਨ ਪਰਸ਼ੂਰਾਮ ਜੀ ਨੂੰ 10 ਕਰੋੜ ਰੁਪਇਆ ਦਿੱਤਾ ਸੀ, ਉਹ ਲੋਕ ਯਾਦ ਕਰਾ ਰਹੇ ਹੈ। ਡੇਰਾ ਬੱਲਾਂ ਦੇ ਉੱਤੇ 25 ਕਰੋੜ ਰੁਪਇਆ ਦਿੱਤਾ ਸੀ, ਜਿਹੜੇ ਵਾਪਸ ਲੈ ਗਏ, ਉਹ ਲੋਕ ਅੱਜ ਯਾਦ ਕਰਾ ਰਹੇ ਹੈ। ਸੋ ਜੋ ਉਸ ਸਮੇਂ ਬਹੁਤ ਬੜੇ ਬੜੇ ਔਰ ਬਹੁਤ ਵਧੀਆ ਕੰਮ ਹੋਏ, ਉਹ ਅੱਜ ਲੋਕਾਂ ਨੂੰ ਯਾਦ ਆ ਰਹੇ। ਮੈਂ ਪਿੰਡ ਜਾਂਦਾ, ਉਹ ਕਹਿੰਦੇ ਜੀ ਤੁਸੀਂ ਲਾਲ ਲਾਈਨ ਲਕੀਰ ਦੀ ਜਿਹੜੀ ਸਕੀਮ ਲੈ ਕੇ ਆਂਦੀ ਸੀ ਉਹ ਬਹੁਤ ਵਧੀਆ ਸੀ, ਉਹ ਸਾਨੂੰ ਅੱਜ ਯਾਦ ਆ ਰਹੀ ਹੈ। ਇੱਕ ਸ਼ਹਿਰ 'ਚ ਗਿਆ ਤਾਂ ਇੱਕ ਕੁੜੀ ਨੇ ਮੈਨੂੰ ਘੇਰ ਕੇ ਖੜ੍ਹ ਗਈ। ਉਹ ਕਹਿੰਦੀ ਜੀ ਸਾਡਾ ਮੀਟਰ ਕੱਟਿਆ ਹੋਇਆ ਸੀ, ਸਾਡੇ ਘਰ ਲਾਈਟ ਨਹੀਂ ਸੀ ਆ ਰਹੀ, ਤੁਸੀਂ ਸਾਡੇ ਘਰ ਲਾਈਟ ਲੈ ਕੇ ਆਏ ਸੀ। ਸੋ ਇਹ ਚੀਜ਼ਾਂ ਜਿਹੜੀਆਂ, ਇੱਕ ਘਰ ਵਿੱਚ ਮੈਂ ਗਰੀਬ ਘਰਾਂ ਦੇ ਵਿੱਚ ਗਿਆ, ਉਹ ਕਹਿੰਦੇ ਜੀ ਸਾਡੇ ਘਰ ਹੈ ਜਿਹੜੇ ਉਹ ਸਰਕਾਰੀ ਜ਼ਮੀਨ ਸੀ, ਉਹ ਤੁਹਾਡੇ ਕਰਕੇ ਸਾਡੇ ਨਾਮ ਹੋ ਗਏ। ਸੋ 3 ਮਹੀਨੇ ਦੇ ਵਿੱਚ ਜਿਹੜੇ ਬਹੁਤ ਬੜੇ ਲੋਕਾਂ ਦੇ ਕੰਮ ਹੋਏ ਹੈ, ਉਹਨਾਂ ਨੂੰ ਲੋਕ ਅੱਜ ਮੁੱਖ ਮੰਤਰੀ ਜਿਹੜਾ ਹੁਣ ਹੈ ਇਹਦੇ ਕੰਮਾਂ ਦੇ ਨਾਲ।
ਉਹੀ ਅਸੀਂ ਕੰਪੈਰੀਜ਼ਨ ਕਰਨਾ ਚਾਹ ਰਹੇ ਸੀ ਕਿ ਤੁਸੀਂ ਲਗਭਗ 5-6 ਮਹੀਨੇ ਰਹੇ ਸੀਐਮ।
ਮੈਂ 111 ਦਿਨ, ਮਤਲਬ ਸਮਝੋ ਕਿ 4 ਮਹੀਨੇ ਤੋਂ ਵੀ ਘੱਟ, 3.5 ਮਹੀਨੇ।
111 ਦਿਨ। 111 ਦਿਨ ਬਨਾਮ 2 ਸਾਲ ਜਿਹੜੇ ਆ ਸਰਕਾਰ ਦੇ ਹੈ, ਕੀ ਇਹ ਚ ਫਰਕ ਲੱਗਦਾ ਤੁਹਾਨੂੰ ਕਿ ਤੁਸੀਂ ਇਹੋ ਜਿਹਾ ਕੀ ਕੀਤਾ ਜਿਹੜਾ ਇਹ ਨਹੀਂ ਕਰ ਪਾ ਰਹੇ?
ਮੈਂ ਤਾਂ ਤੁਹਾਨੂੰ ਹੁਣੇ ਕੰਮ ਕਰਾ ਕੇ ਹਟਿਆ। ਇਹਨਾਂ ਨੇ ਕੀ ਕੀਤਾ ਹੈ ਕਿ ਅੱਜ ਜਲੰਧਰ ਦੇ ਵਿੱਚ ਤੁਸੀਂ ਚਲੇ ਜਾਓ, ਚੋਰੀਆਂ ਇੰਨੀਆਂ ਹੋ ਰਹੀਆਂ। ਇੱਕ ਮੀਟਿੰਗ 'ਚ ਬੰਦਾ ਕਹਿੰਦਾ ਜੀ ਪਹਿਲਾਂ ਮੇਰੇ ਘਰ ਦੀ ਚੋਰੀ ਹੋ ਗਈ ਸੀ, ਹੁਣ ਮੇਰੀ ਕਾਰ ਚੋਰੀ ਹੋ ਗਈ, ਮੋਟਰਸਾਈਕਲ ਕਹਿੰਦਾ ਮੇਰਾ ਚੱਕਿਆ ਗਿਆ, ਮੈਂ ਤਾਂ ਕੰਗਾਲ ਹੋ ਗਿਆ, ਤੇ ਰੋਕ ਕੋਈ ਨਹੀਂ ਹੈ। ਨਸ਼ਾ ਇੰਨਾ ਜ਼ਿਆਦਾ ਵਿਕ ਰਿਹਾ ਹੈ ਕਿ ਹਰ ਗਲੀ ਘਰ ਦੇ ਵਿੱਚ ਨਸ਼ਾ ਹੋ ਗਿਆ। ਤੇ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੈ ਕਿ ਸੱਟਾ ਇੱਥੇ ਚੱਲਦਾ ਹੈ, ਲੋਟਰੀਆਂ ਦਾ ਕੰਮ ਇੱਥੇ ਚੱਲਦਾ ਹੈ ਤੇ ਸੁਣਵਾਈ ਕੋਈ ਨਹੀਂ ਹੈ ਕਿਸੇ ਦੀ। ਕਿੰਨੇ ਹੀ ਮੇਰੇ ਪਾਸ ਰੋਜ਼ ਕੇਸ ਆਉਂਦੇ ਹੈ ਕਿ ਜੀ ਸਾਡੀ ਚੈਨੀ ਸਨੈਚ ਕਰ ਲਈ, ਸਾਡਾ ਮੋਬਾਈਲ ਚੱਕ ਲੈ ਗਏ, ਫਿਰੌਤੀਆਂ ਦੇ ਟੈਲੀਫੋਨ ਆ ਰਹੇ, ਮੈਨੂੰ ਤੱਕ ਟੈਲੀਫੋਨ ਆ ਗਿਆ ਫਿਰੌਤੀਆਂ ਦਾ। ਇਹ ਪਿਛਲੇ 2 ਸਾਲਾਂ ਦੇ ਵਿੱਚ ਆਹ ਤਰੱਕੀ ਹੋਣੀ ਸੀ? 80,000 ਕਰੋੜ ਦਾ ਕਰਜ਼ਾ ਲੈ ਕੇ ਕਿਸੇ ਪੰਚਾਇਤ ਦੇ ਹੱਥ ਪਰ 5 ਰੁਪਏ ਨਹੀਂ ਰੱਖੇ ਡਿਵੈਲਪਮੈਂਟ ਕਰਾਉਣ ਨੂੰ, ਕਿਸੇ ਵੀ ਮਿਊਨਿਸਪਲ ਕਮੇਟੀ ਦੇ ਹੱਥ ਪਰ 10 ਰੁਪਏ ਨਹੀਂ ਰੱਖੇ ਗਏ ਜੀ ਆਹ ਤੁਸੀਂ ਡਿਵੈਲਪਮੈਂਟ ਦਾ ਕੰਮ ਕਰਾ ਲਓ। ਕੋਈ ਡਿਵੈਲਪਮੈਂਟ ਪੰਜਾਬ 'ਚ ਨਹੀਂ ਹੋਈ, ਕੋਈ ਨਵਾਂ ਪ੍ਰੋਜੈਕਟ ਨਹੀਂ ਆਇਆ, ਫਿਰ 80,000 ਕਰੋੜ ਕਿੱਥੇ ਗਿਆ?
ਔਰ ਡਿਵੈਲਪਮੈਂਟ ਵੀ ਨਹੀਂ ਹੋਈ ਔਰ 85% ਜਿਹੜੀ ਇਨਵੈਸਟਮੈਂਟ ਪੰਜਾਬ 'ਚ ਘਟ ਗਈ ਹੈ ਪਿਛਲੇ 2 ਸਾਲ 'ਚ, ਜੋ ਅੰਕੜੇ ਕਹਿ ਰਹੇ ਆ ਸਰਕਾਰੀ ਕਿ 85% ਜਿਹੜਾ ਇਨਵੈਸਟਰ ਆ ਉਹ ਦੂਰ ਹੋ ਗਿਆ ਪੰਜਾਬ ਤੋਂ।
ਤੁਸੀਂ ਇਹ ਦੇਖੋ ਕਿ ਜਲੰਧਰ ਦੇ ਵਿੱਚ ਚਮੜੇ ਦਾ ਕਾਰੋਬਾਰ ਜਲੰਧਰ ਦਾ ਮਸ਼ਹੂਰ ਸੀ, ਬੂਟਾ ਮੰਡੀ ਮਸ਼ਹੂਰ ਸੀ, ਤੇ ਅੱਜ ਉੱਥੇ ਕੌਣ ਬੋਲਦੇ ਪਏ ਆ? ਪਿੰਡਾਂ ਦੀਆਂ ਹੱਡਾਂ ਰੋੜੀਆਂ ਬੰਦ ਕਰਤੀਆਂ। ਲੇਕਿਨ ਸਪੋਰਟਸ ਇੰਡਸਟਰੀ ਜਲੰਧਰ ਦੀ ਬਹੁਤ ਮਸ਼ਹੂਰ ਸੀ, ਅੱਜ ਉਹ ਬੰਦ ਹੋਣ ਕਤਾਰੇ ਆਈ ਵੀ ਹੈ। ਤੇ ਕਿਸੇ ਤਰ੍ਹਾਂ ਦਾ ਜਲੰਧਰ ਦੇ ਵਿੱਚ ਮੈਂ ਤਾਂ ਹੈਰਾਨ ਹੈ ਕਿ ਪਿਛਲੇ 2 ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ, ਚਾਹੇ ਉਹ ਕੋਈ ਪੰਜਾਬ ਦਾ ਪਿੰਡ ਹੈ, ਕਿਸੇ ਨੇ ਰੋਡ ਰੋਲਰ ਨਹੀਂ ਦੇਖਿਆ, ਕਿਸੇ ਨੇ ਲੁੱਕ ਵਾਲੇ ਨਹੀਂ ਦੇਖੇ, ਸੜਕਾਂ ਦੀ ਕੋਈ ਰਿਪੇਅਰ ਹੀ ਨਹੀਂ ਹੋ ਰਹੀ, ਸੜਕਾਂ ਨਵੀਆਂ ਬਣ ਹੀ ਨਹੀਂ ਰਹੀਆਂ।
ਜਲੰਧਰ ਦੀ ਗੱਲ ਕਰ ਲਈਏ ਚੰਨੀ ਸਾਹਿਬ, ਸੈਂਟਰ ਤਾਂ ਕਹਿ ਰਹੀ ਹੈ ਅਸੀਂ 1000 ਕਰੋੜ, ਮਤਲਬ 1000 ਕਰੋੜ ਰੁਪਇਆ ਜਿਹੜਾ ਹੈ ਉਹ ਐਮਸੀ ਨੂੰ ਦਿੱਤਾ, ਉਹ ਕਿੱਥੇ ਗਿਆ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ?
ਇੱਥੇ ਝਾੜੂ ਨਹੀਂ ਵੱਜ ਰਿਹਾ ਚੱਜ ਨਾਲ, ਇੱਥੇ ਥਾਂ ਥਾਂ ਗੰਦਗੀ ਪਈ ਹੈ, ਸੜਕਾਂ ਦਾ ਬੁਰਾ ਹਾਲ ਹੈ। ਕਿਹੜਾ 1000 ਕਰੋੜ, ਕਿਹੜਾ ਸਮਾਰਟ ਸਿਟੀ? ਇਹ ਤਾਂ ਗੰਦਗੀ ਦੇ ਢੇਰ ਪਏ ਆ ਇੱਥੇ ਤਾਂ। ਸਮਾਰਟ ਸਿਟੀ ਵਾਲੀ ਕੋਈ ਗੱਲ ਹੀ ਨਹੀਂ ਹੈ, ਕੋਈ ਡਿਵੈਲਪਮੈਂਟ ਦੇ ਨਾਮ ਹੀ ਨਹੀਂ ਹੈ। ਕੋਈ ਚੰਗੀ ਯੂਨੀਵਰਸਿਟੀ ਪਿਛਲੇ 2 ਸਾਲਾਂ ਦੇ ਵਿੱਚ ਕਿਹੜਾ ਕੋਈ ਇੰਸਟੀਚਿਊਟ ਬਣਾਇਆ, ਕੋਈ ਉਹ ਨਵੀਂ ਕੋਈ ਇੰਡਸਟਰੀ ਲੈ ਕੇ ਆਏ? ਸਿਰਫ ਹਵਾਈ ਖਬਰਾਂ।
ਤੁਹਾਨੂੰ ਹੁਣ ਪਤਾ ਲੱਗ ਰਿਹਾ ਹੈ ਜਦੋਂ ਜਲੰਧਰ ਦਾ ਜਾਇਜ਼ਾ ਲੈ ਰਹੇ ਹੋ, ਜਾਂ ਇਹ ਵੀ ਇਸ ਦੇ ਨਾਲ ਹੀ ਸਵਾਲ ਇਹ ਜੁੜਿਆ ਹੋਇਆ ਹੈ ਕਿ ਕੀ ਤੁਸੀਂ ਇਸ ਲਈ ਜਲੰਧਰ ਤੋਂ ਟਿਕਟ ਮੰਗੀ ਜਾਂ ਫਿਰ ਤੁਹਾਡੀ ਹਾਈ ਕਮਾਂਡ ਨੇ ਖੁਦ ਤੁਹਾਨੂੰ ਟਿਕਟ ਦਿੱਤੀ?
ਇਹ ਇਕੱਲੇ ਜਲੰਧਰ ਦਾ ਹਾਲ ਨਹੀਂ ਹੈ, ਇਹ ਪੂਰੇ ਪੰਜਾਬ ਦੀ ਵਿਆਖਿਆ ਹੈ।
ਅਸੀਂ ਵੀ ਗਵਾਹ ਹਾਂ ਇਸ ਗੱਲ ਦੇ, ਕਿਉਂਕਿ ਸਾਨੂੰ ਯਾਦ ਹੈ ਰਾਤੀ 2-2 ਵਜੇ ਤੁਹਾਡੇ ਕੋਲ ਆਉਂਦੇ ਸੀ ਤੇ ਮੀਟਿੰਗ ਵੀ ਕਰਦੇ ਸੀ ਤੇ ਔਰ ਮੁਲਾਕਾਤ ਵੀ ਹੁੰਦੀ।
ਮੈਂ ਤੁਹਾਨੂੰ ਦੱਸਦਾ ਕਿ ਇੱਥੇ ਜਲੰਧਰ 'ਚ ਮੈਨੂੰ ਮਿਲਦੇ ਆ ਲੋਕ, ਕੋਈ ਕਹਿੰਦਾ ਮੈਂ ਤੁਹਾਨੂੰ 1:30 ਵਜੇ ਰਾਤ ਨੂੰ ਮਿਲਣ ਗਿਆ ਸੀ, ਕੋਈ ਕਹਿੰਦਾ 2:30 ਵਜੇ ਮਿਲਣ ਗਿਆ ਸੀ, ਕੋਈ ਕਹਿੰਦਾ ਰਾਤ ਨੂੰ 10 ਵਜੇ ਮਿਲਿਆ, ਕੋਈ ਕਹਿੰਦਾ ਸਵੇਰੇ 6 ਵਜੇ ਮਿਲਿਆ। ਸੋ ਲੋਕਾਂ ਨੂੰ ਮੈਂ ਅਸੈਸੇਬਲ ਸੀ, ਮੇਰੇ ਗੇਟ ਦੇ ਅੱਗੇ ਕੋਈ ਕਿਸੇ ਨੂੰ ਕੋਈ ਰੋਕਦਾ ਨਹੀਂ ਸੀ ਅੰਦਰ ਜਾਣ ਤੋਂ।
ਇੱਕ ਬਿਜਲੀ ਦੀ ਗੱਲ ਕਰਦੇ ਆ, ਐਸੀ ਬਿਜਲੀ ਦੇ ਕਿੰਨੇ ਬਕਾਏ ਮਾਫ ਕੀਤੇ? 200 ਯੂਨਿਟ ਪਹਿਲੇ ਹੀ ਮਾਫ ਸੀ, ਇਹਦਾ ਇਸੀ ਕਰਕੇ ਗਏ ਸਾਰਾ ਕੁਝ। ਤੇ ਹੁਣ 300 ਦੇ ਉੱਪਰ ਇਹਨਾਂ ਨੇ ਕੈਪ ਲਗਾਤਾ ਕਿ ਜੇ 301 ਹੋ ਗਈ ਤਾਂ 300 ਵੀ ਖਤਮ। ਤੇ ਉਹਦੇ ਨਾਲ ਕਿਆ ਹੁੰਦਾ ਕਿ ਜੇ 2-4 ਹਜ਼ਾਰ ਵੀ ਸਾਲ ਵਿੱਚ ਬਿੱਲ ਆ ਜਾਂਦਾ ਤਾਂ ਉਹ ਇੰਨਾ ਆ ਜਾਂਦਾ ਕਿ ਸਾਲ ਦੇ ਪੈਸੇ ਪੂਰੇ ਹੋ ਜਾਂਦੇ। ਤੇ ਗਰੀਬ ਲੋਕਾਂ ਦੇ 60-60 ਹਜ਼ਾਰ ਦੇ ਬਕਾਏ ਹੁਣ ਫੇਰ ਹੋ ਗਏ ਹੈ, ਜਿਹੜੇ ਕਿ ਕਦੇ ਕਾਂਗਰਸ ਸਰਕਾਰ ਆਏਗੀ ਤਾਂ ਅਸੀਂ ਵਾਪਸ ਕਰਾਂਗੇ।
ਚੰਨੀ ਸਾਹਿਬ, 111 ਦਿਨ ਤੁਸੀਂ ਸੀਐਮ ਰਹੇ, ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਨੇ ਮੌਕਾ ਜਿਹੜਾ ਉਹ ਕਿਉਂ ਦਿੱਤਾ, ਬਦਲਾਅ ਨੂੰ ਮੌਕਾ ਦਿੱਤਾ, ਤੇ ਹੁਣ ਲੋਕ ਕੀ ਸੋਚਦੇ ਨੇ ਕਿ ਉਹਨਾਂ ਦਾ ਉਹ ਜੋ ਡਿਸੀਜਨ ਸੀ ਉਹ ਸਹੀ ਸੀ?
ਸੋ ਜਿਹੜਾ ਤੁਹਾਡੀ ਵਾਸ਼ਿੰਗ ਮਸ਼ੀਨ 'ਚ ਧੋ ਹੋ ਜਾਂਦਾ ਉਹ ਬਣ ਜਾਂਦਾ ਬਹੁਤ ਵਧੀਆ, ਤੇ ਜਿਹੜਾ ਤੁਹਾਡੀ ਵਾਸ਼ਿੰਗ ਮਸ਼ੀਨ ਤੱਕ ਨਹੀਂ ਪਹੁੰਚਿਆ ਉਹ ਗਦਾਰ ਹੈ।
ਅੱਛਾ, 2024 ਦੀ ਇਲੈਕਸ਼ਨ ਨੂੰ ਇਸ ਲਈ ਵੀ ਯਾਦ ਰੱਖਿਆ ਜਾਊਗਾ ਕਿਉਂਕਿ ਸ਼ਾਇਦ ਇਤਿਹਾਸ ਵਿੱਚ ਇੰਨਾ ਨਹੀਂ ਹੋਇਆ ਕਿ ਜਿੰਨੀ ਦਲ ਬਦਲੂ ਇਸ ਵਾਰ ਹੋਈ ਹੈ, ਕਿਉਂਕਿ ਤੁਹਾਡੇ ਵਿਰੁੱਧ ਵੀ ਜਿਹੜੇ ਚਾਰ ਕੈਂਡੀਡੇਟ ਨੇ ਉਹਨਾਂ ਚੋਂ ਤਿੰਨ ਜਿਹੜੇ ਪਾਰਟੀਆਂ ਬਦਲ ਕੇ ਆਏ ਔਰ ਦੋ ਕਾਂਗਰਸੀ ਨੇ।
ਇਹਨਾਂ ਲੋਕਾਂ ਦਾ ਸਟੈਂਡ ਕੋਈ ਨਹੀਂ, ਸਾਈਕਲ ਦਾ ਵੀ ਸਟੈਂਡ ਹੁੰਦਾ ਹੈ। ਆ ਜਿਹੜੇ ਦਲ ਬਦਲੂ ਹੋਏ ਵੇ ਨੇ, ਇਹਨਾਂ ਦਾ ਕੋਈ ਸਟੈਂਡ ਨਹੀਂ।
ਤੁਹਾਨੂੰ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਕਨਫਿਊਜ਼ ਨੇ?
ਮੈਂ ਤੁਹਾਨੂੰ ਦੱਸਦਾ ਕਿ ਜਿਹਦਾ ਸਟੈਂਡ ਕੋਈ ਨਹੀਂ ਨਾ, ਉਹਦੇ ਨਾਲ ਲੋਕ ਵੀ ਸਟੈਂਡ ਨਹੀਂ ਕਰਦੇ। ਇਹਨਾਂ ਨੇ ਸਾਡੇ ਸਮਾਜ ਦੀ ਬਦਨਾਮੀ ਕਰਾਈ ਹੈ, ਇਹਨਾਂ ਨੇ ਸਾਡੇ ਸੱਭਿਆਚਾਰ ਨੂੰ ਇਹ ਗੰਧਲਾ ਕਰ ਰਹੇ ਹੈ, ਇਹ ਸਾਡੇ ਪੰਜਾਬ ਨੂੰ ਬਦਨਾਮ ਕਰ ਰਹੇ ਬਦਲ ਬਦਲ ਕੇ, ਕਿਉਂਕਿ ਲੋਕ ਇਹ ਕਹਿਣ ਲੱਗ ਗਏ ਯਾਰ ਪੰਜਾਬ ਦੇ ਲੋਕਾਂ ਦਾ ਕੋਈ ਸਟੈਂਡ ਹੈ? ਅੱਜ ਉੱਥੇ, ਅੱਜ ਉੱਥੇ, ਸਵੇਰੇ ਸਵੇਰੇ ਸ਼ਾਮ ਦਾ ਰੇਟ ਹੋ ਗਿਆ, ਜਿਹੜਾ ਦੇਖਦਾ ਇਹਨਾਂ ਨੂੰ ਹੱਕ ਲੈ ਜਾਂਦਾ। ਅਜਿਹੇ ਲੀਡਰਾਂ ਨੂੰ ਮੈਂ ਤਾਂ ਕਿਹਾ ਸੀ ਕਿ ਮੂੰਹ ਨਹੀਂ ਲਗਾਉਣਾ ਚਾਹੀਦਾ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਜਿਹੜੇ ਆਪਣੇ ਲੱਤਾਂ ਪਰ ਭਾਰ ਨਹੀਂ ਝੱਲ ਸਕਦੇ, ਜਿਹੜੇ ਰਾਜਨੀਤੀ ਦੇ ਵਿੱਚ ਆ ਕੇ ਇਹ ਪ੍ਰੈਸ਼ਰ ਨਹੀਂ ਸਹਿ ਸਕਦੇ, ਆਪਣੇ ਸਿਧਾਂਤਾਂ ਤੇ ਕਾਇਮ ਨਹੀਂ ਰਹਿ ਸਕਦੇ, ਉਹਨਾਂ ਲੋਕਾਂ ਨੂੰ ਰਾਜਨੀਤੀ ਕਰਨ ਦਾ ਕੋਈ ਹੱਕ ਨਹੀਂ ਹੈ।
ਅਜਿਹੇ ਇੱਕ ਹੋਰ ਲੀਡਰ ਨੇ ਰਵਨੀਤ ਬਿੱਟੂ, ਉਹਨਾਂ ਦਾ ਅਸੀਂ ਇੰਟਰਵਿਊ ਕੀਤਾ, ਤਿੰਨ ਵਾਰੀ ਉਹ ਤੁਹਾਡੀ ਪਾਰਟੀ 'ਚੋਂ ਐਮਪੀ ਬਣ ਚੁੱਕੇ ਆ। ਉਹਨਾਂ ਨੇ ਇੱਕ ਦਲੀਲ ਦਿੱਤੀ ਕਿ ਪੰਜਾਬ ਦਾ ਜਦੋਂ ਫਿਰੋਜ਼ਪੁਰ ਪੰਜਾਬ 'ਚ ਪੀਐਮ ਨੂੰ ਰੋਕਿਆ ਗਿਆ ਸੀ, ਮੋਦੀ ਸਾਹਿਬ ਨੂੰ, ਤੇ ਅਗਰ ਉਦਣ ਤੁਸੀਂ ਨਾ ਰੋਕਦੇ ਤੇ ਅੱਜ ਪੰਜਾਬ ਦੇ ਹਾਲਾਤ ਹੋਰ ਹੋਣੇ ਸੀ, ਕਿਉਂਕਿ ਬਹੁਤ ਸਾਰੀਆਂ ਅਨਾਉਂਸਮੈਂਟ ਕਰਨ ਆ ਰਹੇ ਸੀ ਪੰਜਾਬ 'ਚ।
ਉਹ ਗੱਲ ਨੂੰ 2.25 ਸਾਲ ਹੋ ਗਏ। ਜਿਹੜਾ ਬਿੱਟੂ ਹੈ, ਉਹਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਮੈਂ ਆਪਣੇ ਕਿਸਾਨਾਂ ਦੇ ਨਾਲ, ਆਪਣੇ ਪੰਜਾਬੀਆਂ ਦੇ ਨਾਲ ਰਾਤ ਨੂੰ ਖੜ੍ਹਿਆ ਉੱਦਣ। ਮੈਂ ਕਿਸੇ ਦੇ ਕਹੇ ਤੇ ਗੋਲੀਆਂ ਨਹੀਂ ਚਲਾਈਆਂ, ਮੈਂ ਕਿਸੇ ਦੇ ਕਹੇ ਤੇ ਡਾਂਗਾਂ ਨਹੀਂ ਚਲਾਈਆਂ, ਆਪਣੇ ਪੰਜਾਬੀਆਂ ਨੂੰ ਬਚਾਇਆ। ਤੇ ਇਹ ਜਿਹੜੀ ਗੱਲ ਹੈ, ਇਹਦੇ 'ਚ ਸੁਪਰੀਮ ਕੋਰਟ ਤੱਕ ਗੱਲ ਹੋ ਲਈ ਹੈ। ਮੈਂ ਉਸ ਦਿਨ ਵੀ ਕਿਹਾ ਸੀ ਕੋਈ ਡਲਾ ਨਹੀਂ ਵੱਜਿਆ, ਕੋਈ ਕੰਕਰ ਨਹੀਂ ਵੱਜਿਆ। ਅੱਜ ਵੀ ਮੈਂ ਉਸ ਗੱਲ ਪਰ ਖੜ੍ਹਾ। ਫੇਰ ਕਹਿ ਦੇਣਾ ਬਿੱਟੂ ਨੂੰ ਕਿ ਜੇ ਤੇਰੇ 'ਚ ਕੋਈ ਦਮ ਹੈਗਾ ਤਾਂ ਮੇਰੇ ਖਿਲਾਫ ਕੁਝ ਕਰਕੇ ਦੇਖ ਲੈ, ਮੈਂ ਲੋਕਾਂ ਦੇ ਪਿੱਛੇ ਨਹੀਂ ਹਟਦਾ।
ਉਹ ਦਾਅਵਾ ਕਰ ਰਿਹਾ ਕਿ 6 ਮਹੀਨਿਆਂ ਦੇ ਵਿੱਚ ਵਿੱਚ ਪ੍ਰਾਈਮ ਮਿਨਿਸਟਰ ਜੋ ਉਦੋਂ ਨਹੀਂ ਸੀ ਦੇ ਪਾਏ, ਮੈਂ ਗੱਲ ਕਰਕੇ ਆਇਆ, ਉਹ ਸਾਰਾ ਪੰਜਾਬ ਨੂੰ ਮਿਲੇਗਾ।
ਨਾ ਪਹਿਲਾਂ ਇਹ ਨਾਨਕਿਆਂ ਗਿਆ ਹੋਇਆ ਸੀ ਬਿੱਟੂ, ਜਦ ਹੁਣ ਪਿਛਲੇ 2 ਸਾਲਾਂ 'ਚ ਦਵਾ ਦਿੰਦਾ, ਹੁਣ 6 ਮਹੀਨੇ ਬਾਅਦ ਕਿਆ ਦਵਾ ਦੇਗਾ? ਜਿਹੜੇ ਚੋਣਾਂ ਤੋਂ ਪਹਿਲਾਂ ਨਹੀਂ ਦੇ ਸਕੇ, ਜਦ ਜ਼ਰੂਰਤ ਹੁੰਦੀ ਹੈ ਲੋਕਾਂ ਦੀ, ਉਹ ਚੋਣਾਂ ਤੋਂ ਬਾਅਦ ਕਿਆ ਦੇਣਗੇ?
ਔਰ ਬਿੱਟੂ ਨੇ ਕਿਆ ਕਰਿਆ ਪੰਜਾਬ ਵਾਸਤੇ ਅੱਜ ਤੱਕ? ਇਸ ਕਰਕੇ ਆਰ ਮੈਂ ਫੇਰ ਬਿੱਟੂ ਨੂੰ ਕਹਿਣਾ ਕਿ ਤੂੰ ਕਰਕੇ ਦੇਖ ਲੈ ਜਿਹੜਾ ਕੁਝ ਕਰਨਾ।
ਤੁਸੀਂ ਇਹੀ ਵਾਲਾ ਚੈਲੰਜ ਸੀਐਮ ਮਾਨ ਨੂੰ ਵੀ ਦਿੱਤਾ ਸੀ, ਕਿਉਂਕਿ ਕਈ ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਗਾਏ ਸੀਗੇ, ਪਰ
ਮੈਂ ਤਾਂ ਦੇਖੋ, ਮੈਨੂੰ ਜਦ ਵੀ ਵਿਜੀਲੈਂਸ ਨੇ ਬੁਲਾਇਆ ਮੈਂ ਗਿਆ, ਮੈਨੂੰ ਜਦ ਵੀ ਈਡੀ ਨੇ ਬੁਲਾਇਆ ਮੈਂ ਗਿਆ। ਭਗਵੰਤ ਮਾਨ ਜੀ ਨੇ ਮੇਰੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਕਿ ਪਲੇਅਰ ਨੂੰ ਲੈ ਕੇ, ਕਹਿੰਦੇ ਜੀ ਇਹਦੇ 2 ਕਰੋੜ ਰੁਪਈਆ ਮੰਗਿਆ। ਕਿੱਥੇ ਗਿਆ ਪਲੇਅਰ? ਉਸ ਦਿਨ ਇਹ ਕਹਿੰਦੇ ਸੀ ਮੈਂ ਉਹਨੂੰ ਨੌਕਰੀ ਦਊਂਗਾ, ਡੀਐਸਪੀ ਲਗਾਊਂਗਾ। ਲਗਾ ਭਾਈ ਉਹਨੂੰ ਨੌਕਰੀ। ਉਹਦਾ ਵੀ ਵਿਚਾਰੇ ਦਾ ਤਾਂ ਨੁਕਸਾਨ ਕਰਿਆ, ਸਭ ਦੇ ਵਿੱਚ ਬਿਠਾ ਕੇ ਝੂਠ ਬੁਲਾ ਕੇ, ਫਿਰ ਕਿੱਥੇ FIR ਕਰ ਦਿੰਦਾ। ਨੇ 2 ਸਾਲ ਪਰੇਸ਼ਾਨ ਕਰਿਆ ਹੈ। ਜਦ ਤਾਂ ਮੇਰੇ ਪਰ ਵਿਜੀਲੈਂਸ ਆਉਂਦੀ ਜਾਂ ਕਾਂਗਰਸੀਆਂ ਪਰ ਆਉਂਦੀ, ਜਦ ਤਾਂ ਅਸੀਂ ਕਰਪਟ ਹੈ। ਜਦ ਇਹਨਾਂ ਦੇ ਹੁਣ ਉੱਥੇ ਦਿੱਲੀ ਫੜ ਹੋ ਰਹੇ ਹੈ, ਉਹ ਇਨਕਲਾਬੀ ਹੈ। ਕਿਉਂ ਬਈ?
ਚੰਨੀ ਸਾਹਿਬ, ਗੱਠਜੋੜ ਜਿਹੜਾ ਪੰਜਾਬ 'ਚ ਨਹੀਂ ਹੋਇਆ, ਚਲੋ ਠੀਕ ਹੈ, ਆਮ ਆਦਮੀ ਪਾਰਟੀ ਕਾਂਗਰਸ ਆ, ਲੇਕਿਨ ਤੁਹਾਡੀ ਵਿਰੋਧੀ ਪਾਰਟੀ ਚਾਹੇ ਬੀਜੇਪੀ ਦੀ ਗੱਲ ਕਰੀਏ, ਕਾਂਗਰਸ ਦੀ, ਉਹ ਕਹਿੰਦੇ ਸੇਮ ਟੀਮ ਹੈ, ਕਿ ਦੋਨੋਂ ਇੱਕੋ ਟੀਮ ਨੇ, ਕਿਉਂਕਿ ਤੁਹਾਡੇ ਦਿੱਲੀ ਵਾਲੇ ਵੀ ਪ੍ਰਧਾਨ ਜਿਹੜੇ ਉਹਨਾਂ ਨੇ ਇੱਕ ਪਾਰਟੀ ਰਿਜ਼ਾਈਨ ਕਰਤਾ।
ਮੈਂ ਕਹਿੰਦਾ ਸਾਡਾ ਤਾਂ ਗੱਠਜੋੜ ਲੋਕਾਂ ਦੇ ਵਿੱਚ ਹੋਇਆ ਹੈ ਕਿ ਜੀ ਦਿੱਲੀ ਦੇ ਵਿੱਚ ਕਾਂਗਰਸ ਦਾ ਤੇ ਉਹਨਾਂ ਦਾ ਗੱਠਜੋੜ ਹੈ, ਉਰੇ ਹੈ ਨਹੀਂ।
ਨਹੀਂ, ਉਹ ਕਹਿੰਦੇ ਆਈ ਸਰਜਰੀ ਲਈ ਗਏ ਹੋਏ ਨੇਗੇ।
ਆਈ ਸਰਜ ਚਲੋ ਗਏ ਵੀ ਹੋਣਗੇ।
ਅੱਛਾ, ਆਈ ਸਰਜਰੀ ਲਈ ਤੁਸੀਂ ਵੀ ਗਏ ਸੀ ਅਮਰੀਕਾ?
ਲੇਕਿਨ ਮੈਂ ਇਲੈਕਸ਼ਨਾਂ ਵਿੱਚ ਤਾਂ ਨਹੀਂ ਸੀ।
ਅੱਖ ਠੀਕ ਹੈ ਹੁਣ ਤੁਹਾਡੀ?
ਅੱਜ ਇਲੈਕਸ਼ਨ ਹੈ ਯਾਰ, ਮੇਰੀ ਗੱਲ ਸੁਣ, ਰਿਸ਼ਤੇਦਾਰ ਜੇ ਵਿਆਹ 'ਚ ਨਾ ਜਾਵੇ ਨਾ ਤਾਂ ਰਿਸ਼ਤੇਦਾਰੀ ਕਾਹਦੀ ਹੈ? ਜਾਂ ਦੁੱਖ ਸੁੱਖ 'ਚ ਨਾ ਜਾਵੇ। ਰਾਜਨੀਤਿਕ ਬੰਦਾ ਜੇ ਇਲੈਕਸ਼ਨਾਂ ਵਿੱਚ ਨਹੀਂ ਫਿਰਨਾ ਪਾਰਟੀ ਵਾਸਤੇ, ਫਿਰ ਕਾਹਦੀ ਰਾਜਨੀਤੀ ਹੈ? ਫਿਰ ਅਹੁਦੇ ਕਾਹਦੇ ਲੈਣੇ ਹੈ?
ਚੰਨੀ ਸਾਹਿਬ, ਵਾਪਸ ਆਪਾਂ ਜਲੰਧਰ ਚੱਲੀਏ, ਹੈ ਨਾ? ਜਲੰਧਰ ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ। ਪਹਿਲਾਂ ਇਹੀ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਤੁਸੀਂ ਟਿਕਟ ਮੰਗੀ ਸੀ ਜਾਂ ਫਿਰ ਤੁਹਾਨੂੰ ਦਿੱਤੀ ਗਈ ਹੈ? ਕਿਉਂਕਿ ਦਾਅਵੇਦਾਰੀ ਪਹਿਲਾਂ ਤੋਂ ਪੇਸ਼ ਕੀਤੀ ਜਾ ਰਹੀ ਸੀ, ਪਰ ਤੁਸੀਂ ਹਮੇਸ਼ਾ ਹੀ ਕਹਿ ਰਹੇ ਸੀਗੇ ਕਿ ਹਾਈ ਕਮਾਂਡ ਜੋ ਫੈਸਲਾ ਲਏਗੀ ਉਹ ਠੀਕ ਹੈ। ਕੀ ਤੁਸੀਂ ਰੈਂਟ ਤੇ ਪਹਿਲਾਂ ਘਰ ਲੈ ਲਿਆ ਸੀ ਕਿ ਨਹੀਂ, ਉਹ ਹਾਲੇ ਤੱਕ ਕਲੈਰੀਫਾਈ ਨਹੀਂ ਹੋ ਪਾਇਆ।
ਮੈਂ ਨਹੀਂ ਘਰ ਲਿਆ ਸੀ, ਮੈਂ ਟਿਕਟ ਨਹੀਂ ਮੰਗੀ ਸੀ, ਮੈਂ ਟਿਕਟ ਅਪਲਾਈ ਨਹੀਂ ਕੀਤੀ। ਮੈਨੂੰ ਪਾਰਟੀ ਨੇ ਮੇਰਾ ਜਿਹੜਾ ਅਨੰਦਪੁਰ ਖੇਤਰ ਹੈ ਉਹ ਜਨਰਲ ਹੈ, ਰਿਜ਼ਰਵ ਖੇਤਰ 'ਚ ਭੇਜਣਾ ਸੀ ਜਾਂ ਮੈਨੂੰ ਫਤਿਹਗੜ੍ਹ ਸਾਹਿਬ ਭੇਜਦੇ ਜਾਂ ਉਰੇ ਭੇਜਦੇ। ਮੈਂ ਚਾਹੁੰਦਾ ਸੀ ਮੈਨੂੰ ਫਤਿਹਗੜ੍ਹ ਭੇਜ ਦਿਓ, ਉਹਨਾਂ ਨੇ ਮੈਨੂੰ ਜਲੰਧਰ ਭੇਜਿਆ। Welcome ਹੈ, ਜਿੱਥੇ ਮੈਨੂੰ ਭੇਜਿਆ ਮੈਂ ਉੱਥੇ ਲੜ ਰਿਹਾ। ਇੱਥੇ ਦੇ ਲੋਕ ਮੈਨੂੰ ਵੈਸੇ ਹੀ ਚਾਹੁੰਦੇ ਸੀ, ਮੈਨੂੰ ਵੈਸੇ ਹੀ ਇੱਥੇ ਨਾਲ ਪਿਆਰ ਹੈ, ਇਸ ਕਰਕੇ ਮੈਂ ਉਰੇ ਲੜ ਰਿਹਾ।
ਕਾਂਗਰਸ ਦੇ ਜਿਹੜੇ ਸਾਰੇ ਸੀਨੀਅਰ ਲੀਡਰਸ ਆ ਉਹ ਇਲੈਕਸ਼ਨ ਲੜ ਰਹੇ ਆ ਬਾਜਵਾ ਸਾਹਿਬ ਨੂੰ ਛੱਡ ਕੇ। ਕਿੰਨੀ ਸੀਰੀਅਸ ਤੁਹਾਡੇ ਲਈ ਇਲੈਕਸ਼ਨ ਹੈ? ਕਿਉਂਕਿ ਤੁਹਾਡੀ ਅਗਵਾਈ 'ਚ ਪਿਛਲੀ ਸਰਕਾਰ ਸੀ ਔਰ ਉਮੀਦ ਕਰ ਰਹੇ ਸੀ ਸ਼ਾਇਦ ਰਿਪੀਟ ਹੋਏਗੀ, ਲੇਕਿਨ 18 ਸੀਟਾਂ ਤੇ ਸਿਮਟ ਗਈ। ਆਹ ਇਲੈਕਸ਼ਨ ਕਿੰਨੀ ਜ਼ਰੂਰੀ ਹੈ ਕਾਂਗਰਸ ਲਈ?
ਕਿ ਜਿਹੜਾ ਕੋਈ ਜਿਹੜੀ ਵੀ ਇਲੈਕਸ਼ਨ ਲੜਦਾ, ਚਾਹੇ ਉਹ ਪੰਚੀ ਦੀ ਲੜਦਾ, ਚਾਹੇ ਸਰਪੰਚੀ ਦੀ, ਚਾਹੇ ਐਮਐਲਏ, ਚਾਹੇ ਐਮਪੀ ਦੀ, ਉਹਦੇ ਵਾਸਤੇ ਉਹ ਬਹੁਤ ਇੰਪੋਰਟੈਂਟ ਹੁੰਦੀ ਹੈ। ਇਸ ਕਰਕੇ ਸਾਡੇ ਵਾਸਤੇ ਵੀ ਇਹ ਇੰਪੋਰਟੈਂਟ ਹੈ।
ਕੰਪੀਟੀਟਰ ਕਿਸ ਨੂੰ ਮੰਨਦੇ ਹੋ? ਕਿਉਂਕਿ ਮਹਿੰਦਰ ਸਿੰਘ ਕੇਪੀ ਜਿਹੜੇ ਨੇ ਉਹ ਤਾਂ ਚਲੋ ਤੁਹਾਡੇ ਹੀ ਦੋਸਤ ਨੇ।
ਇੱਥੇ ਤਾਂ ਕੋਈ ਮੈਨੂੰ ਕੰਪੀਟੀਸ਼ਨ ਲੱਗਦਾ ਨਹੀਂ ਹੈ। ਸਾਡੇ ਤਾਂ ਇੱਕ ਤਰਫਾ ਹੈ ਜਲੰਧਰ ਦੇ ਵਿੱਚ, ਹੌਲੀ ਹੌਲੀ ਪੰਜਾਬ ਦੇ ਵਿੱਚ ਵੀ ਇੱਕ ਤਰਫਾ ਹੋ ਜਾਣਾ, ਕਿਉਂਕਿ ਲੋਕ ਚਾਹੁੰਦੇ ਹੈ ਕਿ ਅਸੀਂ ਕੇਂਦਰ ਸਰਕਾਰ ਨੂੰ ਹਰਾਉਣਾ ਪੰਜਾਬ ਨੇ।
ਉਹਦਾ ਇੱਕੋ ਇੱਕ ਵਿਕਲਪ ਹੈ, ਉਹ ਹੈ ਕਾਂਗਰਸ, ਤੇ ਕਾਂਗਰਸ ਵੱਲ ਸਾਰੀ ਦੁਨੀਆ ਆ ਰਹੀ ਹੈ।
ਚੰਨੀ ਸਾਹਿਬ, ਪਰ ਤੁਹਾਨੂੰ ਆਊਟਸਾਈਡਰ ਕਹਿੰਦੇ ਨੇ ਨਾ, ਟੀਨੂ ਸਾਹਿਬ ਕਹਿੰਦੇ ਮੈਂ ਵੀ ਉੱਥੇ ਦਾ, ਰਿੰਕੂ ਸਾਹਿਬ ਕਹਿੰਦੇ ਮੈਂ ਵੀ ਉੱਥੇ ਦਾ, ਭਾਵੇਂ ਮੈਂ ਦੋ ਪਾਰਟੀਆਂ ਬਦਲ ਲਈਆਂ ਪਰ ਮੈਂ ਹੈ ਤਾਂ ਜਲੰਧਰ ਦਾ। ਫਿਰ ਉਸ ਤੋਂ ਬਾਅਦ ਮੋਹਿੰਦਰ ਕੇਪੀ ਜੀ ਹੁਣ ਉਹ ਤੁਹਾਡੇ ਦੋਸਤ ਹੀ ਨੇ, ਤਾਂ ਉਹ ਤੁਹਾਨੂੰ ਸਾਰੇ ਆਊਟਸਾਈਡਰ ਕਹਿੰਦੇ ਨੇ।
ਮੇਰੀ ਗੱਲ ਸੁਣੋ, ਮੈਂ ਪਿੰਡ ਤੋਂ ਆ ਕੇ ਐਮਸੀ ਲੜਿਆ ਖਰੜ ਦੇ ਵਿੱਚ। ਮੈਨੂੰ ਕਹਿੰਦੇ ਸੀ ਬਾਹਰ ਤੋਂ ਆ ਕੇ ਐਮਸੀ ਲੜ ਰਿਹਾ। ਮੈਨੂੰ ਤਿੰਨ ਵਾਰ ਲੋਕਾਂ ਨੇ ਜਿਤਾਇਆ, ਮੈਂ ਖਰੜ ਰਹਿ ਕੇ ਲੋਕਾਂ ਦੀ ਸੇਵਾ ਕੀਤੀ। ਫਿਰ ਮੈਂ ਉੱਥੋਂ ਜਾ ਕੇ ਚਮਕੌਰ ਸਾਹਿਬ ਐਮਐਲਏ ਦਾ ਇਲੈਕਸ਼ਨ ਲੜਿਆ, ਜਦ ਕਹਿੰਦੇ ਸੀ ਇਹ ਬਾਹਰੋਂ ਆ ਗਿਆ, ਲੇਕਿਨ ਤਿੰਨ ਵਾਰ ਲੋਕਾਂ ਨੇ ਜਿਤਾਇਆ, ਮੈਂ ਉੱਥੇ ਹੀ ਰਹਿ ਕੇ ਸੇਵਾ ਕੀਤੀ। ਇੰਨਾ ਕੰਮ ਜਿੰਨਾ ਚਮਕੌਰ ਸਾਹਿਬ 'ਚ ਹੋਇਆ, ਸਾਰੀ ਪੰਜਾਬ 'ਚ ਨਹੀਂ ਹੋਇਆ। ਤੇ ਅੱਜ ਮੈਂ ਉਰੇ ਆਇਆ, ਮੈਨੂੰ ਆਊਟਸਾਈਡਰ ਕਹਿ ਰਹੇ, ਪਰ ਮੈਂ ਇੱਥੇ ਹੀ ਰਹਿ ਕੇ, ਮੈਂ ਹੁਣ ਘਰ ਲੈ ਲਿਆ, ਤਾਂ ਮੈਂ ਇੱਥੇ ਹੀ ਰਹਿ ਕੇ ਲੋਕਾਂ ਦੀ ਸੇਵਾ ਕਰਨੀ, ਵਿੱਚ ਰਹਿ ਕੇ ਕਰੂੰਗਾ ਔਰ ਮੈਨੂੰ ਸੇਵਾ ਕਰਨੀ ਆਉਂਦੀ ਹੈ। ਮੈਂ ਤਾਂ ਲੋਕਾਂ ਨੂੰ ਕਿਹਾ ਕਿ ਮੈਂ ਸੁਦਾਮਾ ਬਣ ਕੇ ਆਇਆ, ਤੁਸੀਂ ਮੈਨੂੰ ਕ੍ਰਿਸ਼ਨ ਬਣ ਕੇ ਸੰਭਾਲੋ। ਮੈਂ ਇੱਥੇ ਬਸਣ ਆਇਆ, ਉਰੇ ਤੇ ਜਾਣ ਵਾਸਤੇ ਨਹੀਂ ਆਇਆ। ਮੈਂ ਉਰੇ ਘਰ ਰਹਿ ਕੇ ਤੁਹਾਡੀ ਸੇਵਾ ਕਰਾਂਗਾ।
ਚਲੋ, ਇੱਕ ਲੀਡਰ ਦਾ, ਹਾਲਾਂਕਿ ਤੁਸੀਂ ਪਹਿਲਾਂ ਵੀ ਇੰਟਰਵਿਊ ਦੇ ਦੌਰਾਨ ਕਿਹਾ ਸੀ ਜ਼ਿਕਰ ਨਹੀਂ ਕਰਨਾ, ਪਰ ਜ਼ਿਕਰ ਕਰਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਉਹ ਲਗਾਤਾਰ ਤੁਹਾਡੇ ਖਿਲਾਫ ਬੋਲ ਰਹੇ ਨੇ। ਤੁਸੀਂ ਵੀ ਜਾਣਦੇ ਹੋ, ਉਹਨਾਂ ਦਾ ਨਾਮ ਵਿਕਰਮ ਚੌਧਰੀ। ਕੁਝ ਸਮਝਾਉਣ ਦੀ ਕੋਸ਼ਿਸ਼ ਕੀਤੀ, ਹਾਈ ਕਮਾਂਡ ਨੂੰ ਕੁਝ ਕਿਹਾ? ਕਿਉਂਕਿ ਸੁਖਜਿੰਦਰ ਰੰਧਾਵਾ ਜੀ ਕਹਿ ਰਹੇ ਨੇ ਕਿ ਚੰਨੀ ਸਾਹਿਬ ਜਿੱਤੇ ਜਿਤਾਏ ਨੇ, ਪਰ ਵਿਕਰਮ ਚੌਧਰੀ ਜਿਹੜੇ ਨੇ, ਸਿਰਫ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਐਕਸਪੈਲ ਕਰ ਦੇਣਾ ਚਾਹੀਦਾ। ਸਾਡੀ ਹਾਈ ਕਮਾਂਡ, ਸਾਡੀ ਪਾਰਟੀ ਦੀ ਇਹੀ ਗਲਤੀ ਹੈ ਕਿ ਅਸੀਂ ਡਿਸੀਜਨ ਲੈਣ 'ਚ ਦੇਰੀ ਕਰ ਦਿੰਦੇ ਹਾਂ, ਜਦੋਂ ਤੱਕ ਉਹ ਬੰਦਾ ਸਾਨੂੰ ਘਾਟਾ ਨਹੀਂ ਪਹੁੰਚਾ
ਸਾਨੂੰ ਲੋੜ ਨਹੀਂ ਹੈ ਨਾ ਐਕਸਪੈਲ ਕਰਨ ਦੀ ਨਾ ਕੁਛ। ਉਹ ਪਰਿਵਾਰ ਹੁਣ ਚਲੇ ਗਿਆ ਕਾਂਗਰਸ ਚੋਂ। ਉਹ ਤਾਂ ਸਿਰਫ ਐਮਐਲਏ ਹੋਣ ਕਰਕੇ ਉਹ ਆਪਣਾ ਮਾੜਾ ਮੋਟਾ ਸਸਪੈਂਸ਼ਨ ਵਾਲੀ ਗੱਲ ਲਈ ਬੈਠਾ ਹੈ, ਕਿਉਂਕਿ ਐਮਐਲਏ ਤੋਂ ਰਿਜ਼ਾਈਨ ਨਹੀਂ ਕਰਨਾ ਚਾਹੁੰਦਾ। ਜਿਹਦੇ 'ਚ ਜਿਹੜੇ ਬੰਦੇ ਕ੍ਰੈਡੀਬਿਲਟੀ ਵਾਲੇ ਹੈ, ਜਿਹੜੇ ਬੰਦੇ ਅਣਖ ਵਾਲੇ ਹੈ, ਉਹ ਬੰਦੇ ਤਾਂ ਇਹ ਕਰਦੇ ਆ ਕਿ ਜੀ ਅਸਤੀਫਾ ਦੇ ਕੇ ਦੂਏ ਪਾਸੇ ਜਾਂਦੇ ਆ ਕਿ ਜੀ ਮੈਂ ਇਹ ਛੱਡਿਆ ਸਭ ਕੁਝ। ਜੇ ਉਹ ਸੱਚੀ ਮੁੱਚੀ ਉਹਦੇ 'ਚ ਕੋਈ ਜਾਨ ਹੈਗੀ ਹੈ ਜਾਂ ਕ੍ਰੈਡੀਬਿਲਟੀ ਹੈਗੀ ਹੈ ਉਹਦੀ, ਉਹ ਰਿਜ਼ਾਈਨ ਕਰਕੇ ਜਾਵੇ ਨਾ। ਆਪਣੀ ਮਾਂ ਔਰ ਘਰ ਵਾਲੀ ਨੂੰ ਭੇਜਤਾ, ਆਪ ਇੱਧਰ ਹੀ ਅੜਕਿਆ ਹੋਇਆ ਸਿਰਫ ਐਮਐਲਏ ਸ਼ਿਪ ਕਰਕੇ। ਭਾਈ, ਤੈਨੂੰ ਪਾਰਟੀ ਨੇ ਐਮਐਲਏ ਬਣਾਇਆ ਸੀ, ਜੇ ਤੂੰ ਹੁਣ ਦੂਸਰੀ ਪਾਰਟੀ ਦੀ ਮਦਦ ਕਰਨ ਲੱਗ ਗਿਆ, ਪਹਿਲਾਂ ਐਮਐਲਏ ਸ਼ਿਪ ਤਾਂ ਛੱਡ।
ਅੱਛਾ, ਓਪਨਲੀ ਤੁਹਾਡੇ ਖਿਲਾਫ ਚੱਲ ਰਹੇ ਇੱਥੇ?
ਨਹੀਂ, ਉਹ ਪਤਾ ਕਿਆ ਜੀ, ਮੇਰੇ ਖਿਲਾਫ ਪੰਜਾਬ ਦੇ ਵਿੱਚ ਵੱਖ-ਵੱਖ ਪਾਰਟੀਆਂ ਦਾ 2000 ਬੰਦਾ ਤਾਂ ਹੋਏਗਾ। ਜੇ 2001 ਹੋ ਗਿਆ ਤਾਂ ਕਿਆ ਫਰਕ ਪੈਂਦਾ? ਮੇਰੇ ਨਾਲ ਤਾਂ ਸਾਰੇ ਜਾਣੇ ਨੈਸ਼ਨਲ ਸਟਾਈਲ ਕਬੱਡੀ ਖੇਡਦੇ ਆ। ਪੰਜਾਬ ਸਟਾਈਲ ਦੇ ਵਿੱਚ ਕੱਲਾ ਕੱਲਾ ਹੁੰਦਾ ਹੈ ਤੇ ਨੈਸ਼ਨਲ 'ਚ ਸਾਰੇ ਪੈਂਦੇ ਇੱਕ ਨੂੰ। ਮੈਂ ਕਿਹਾ ਆ ਜਾਓ ਭਾਈ ਸਾਰੇ ਜਾਣੇ, ਮੇਰੇ ਨਾਲ ਲੋਕ ਹੈ, ਮੇਰੇ ਨਾਲ ਪਬਲਿਕ ਹੈ, ਲੋਕ ਮੈਨੂੰ ਚਾਹੁੰਦੇ ਹੈ। ਠੀਕ ਹੈ, ਇੱਕ ਬਦਲਾਵ ਸੀਗਾ, ਬਦਲਾਵ ਦੇ ਵਿੱਚ ਜੋ ਹੋ ਗਿਆ ਹੋ ਗਿਆ।
ਮੇਰੇ 3 ਮਹੀਨੇ ਨੂੰ ਲੋਕ ਯਾਦ ਕਰਦੇ ਆ, ਬਾਕੀ ਕਿਸੇ ਮੁੱਖ ਮੰਤਰੀ ਨੂੰ ਕਰਦੇ ਨਹੀਂ ਕਰਦੇ ਮੈਨੂੰ ਪਤਾ ਨਹੀਂ।
ਉਹ ਦਾਅਵਾ ਕਰਦੇ ਆ ਕਿ 13-0 ਜਿਹੜੇ ਆ ਵੀ ਪੰਜਾਬ ਚੋਂ ਅਸੀਂ ਕਰਨ ਵਾਲੇ ਆ, 13-0 ਸੀਟਾਂ ਲਵਾਂਗੇ।
13-0 ਹੀ ਹੋਣਾ ਹੈ, ਲੇਕਿਨ 0 ਆਮ ਆਦਮੀ ਪਾਰਟੀ ਦੀ ਹੋਣੀ, ਇਹ ਤੁਸੀਂ ਲਿਖ ਕੇ ਰੱਖਿਓ।
ਨਹੀਂ ਚੰਨੀ ਸਾਹਿਬ, ਇੱਕ ਹੋਰ ਬਹੁਤ ਜ਼ਰੂਰੀ ਜੋ ਜਾਣਨਾ ਚਾਹਾਂਗੇ, ਰਵਨੀਤ ਬਿੱਟੂ ਤੇ ਹੋਰ ਬੀਜੇਪੀ ਦੇ ਕਈ ਲੀਡਰ ਦਾਅਵਾ ਕਰਦੇ ਨੇ ਕਿ 2027 ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਚੱਲੇਗੀ। ਬਿੱਟੂ ਸਾਹਿਬ ਨੇ ਤਾਂ ਇਹ ਦਾਅਵਾ ਕਰਤਾ ਫਰਵਰੀ ਤੱਕ।
ਮੈਂ ਆਪ ਕਹਿ ਰਿਹਾ ਕਿ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ, 4 ਤਰੀਕ ਨੂੰ ਰਿਜ਼ਲਟ ਆਉਣਾ, ਉਸ ਤੋਂ 1.5-2 ਮਹੀਨੇ ਦੇ ਵਿੱਚ, ਬਲਕਿ 1 ਮਹੀਨੇ 'ਚ ਇਹ ਸਰਕਾਰ ਗਿਰ ਜਾਣੀ। ਅੱਜ ਮੇਰੀ ਗੱਲ ਨੋਟ ਰੱਖਿਓ।
ਇਸ ਪੁਆਇੰਟ ਤੇ ਤੁਸੀਂ ਦੋਨੋਂ ਸੇਮ ਪੇਜ ਤੇ ਹੋ, ਬਿੱਟੂ ਸਾਹਿਬ ਨੇ ਵੀ।
ਨਹੀਂ, ਇਹ ਕੋਈ ਸੇਮ ਪੇਜ ਦੀ ਕਿਆ ਗੱਲ, ਮੇਰੇ ਕਿਹੜੇ ਕੋਈ ਉਹ ਚਾਚੇ ਭਤੀਜੇ ਵਾਲੀ ਗੱਲ ਹੈ। ਇੱਕ ਅਸਲੀਅਤ ਹੈ, ਇਹ ਦਿਖਦਾ ਹੈ ਕਿ ਸਰਕਾਰ ਗਿਰਨੀ ਹੈ, ਕਿਉਂ ਉਹ ਗਿਰ ਜਾਣੀ ਹੈ, ਉਹਦੇ ਨਾਲ ਦੇਸ਼ ਨੂੰ ਖਤਰਾ ਹੋਣਾ ਹੈ।
ਕਿਉਂ?
ਉਹ ਕਹਿ ਰਹੇ ਗੁੰਮਰਾਹ ਕਰ ਰਹੀ ਹੈ ਕਾਂਗਰਸ ਇਹ
ਇਹਨਾਂ ਨੇ ਤਾਨਾਸ਼ਾਹੀ ਦਾ ਰਾਜ ਇੱਥੇ ਕਰਨਾ ਹੈ, ਕਿਉਂਕਿ ਸੰਵਿਧਾਨ ਅੰਬੇਦਕਰ ਸਾਹਿਬ ਨੇ ਲਿਖਿਆ, ਜੇ ਬਦਲਦਾ ਹੈ ਤਾਂ ਲਿਖਾਰੀ ਵੀ ਬਦਲ ਜਾਏਗਾ, ਲਿਖਾਰੀ ਬਦਲ ਗਏ ਤਾਂ ਸਾਡੇ ਅੰਬੇਦਕਰ ਸਾਹਿਬ ਦਾ ਨਾਮ ਬਦਲੇਗਾ।
ਤੁਹਾਨੂੰ ਲੱਗਦਾ ਰਿਜ਼ਰਵੇਸ਼ਨ ਵੀ ਖਤਮ ਹੋ ਜਾਏਗੀ?
ਇਹ ਅੰਬੇਦਕਰ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ।
ਰਿਜ਼ਰਵੇਸ਼ਨ ਵੀ ਤੁਹਾਨੂੰ ਲੱਗਦਾ, ਕਿਉਂਕਿ ਹਾਲਾਂਕਿ ਪੀਐਮ ਮੋਦੀ ਖੁਦ ਇਸ ਨੂੰ ਲੈ ਕੇ
ਜਦੋਂ ਸੰਵਿਧਾਨ ਬਦਲਣਾ ਹੈ, ਇਹਨਾਂ ਨੇ ਰਿਜ਼ਰਵੇਸ਼ਨ ਸਾਨੂੰ ਕਿੱਥੇ ਦੇਣੀ ਹੈ? ਇਹ ਤਾਂ ਉਹ ਲੋਕ ਹੈ ਜਿਹੜੇ ਸਾਡੇ ਕੰਨਾਂ 'ਚ ਸਿੱਕੇ ਪਾ ਦਿੰਦੇ ਸੀ, ਜਿਹੜੇ ਸਾਡੇ ਅੱਖਾਂ 'ਚ ਥੋਥੇ ਪਾ ਦਿੰਦੇ ਸੀ, ਜਿਹੜੇ ਸਾਨੂੰ ਟੋਭੇ ਤੋਂ ਪਾਣੀ ਨਹੀਂ ਸੀ ਲੈਣ ਦਿੰਦੇ। ਚਾਹੇ ਉਹ ਕੋਈ ਵੀ ਹੈ ਪੰਜਾਬੀ, ਸਾਰਿਆਂ ਦਾ ਇਹੀ ਹਾਲ ਸੀ।
ਅੱਛਾ, ਇੱਕ ਆਖਰੀ ਸਵਾਲ, ਪੰਜਾਬ ਲਈ, ਜਲੰਧਰ ਲਈ ਤੁਹਾਡੇ ਕੀ ਪਲਾਨਸ ਹੈ, ਕੀ ਕਰਨ ਵਾਲੇ ਹੋ ਤੁਸੀਂ ਅਗਰ ਜਿੱਤਦੇ ਹੋ?
ਮੈਂ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਆਇਆ। ਮੈਂ ਜਦੋਂ ਖਰੜ ਸੀ ਤਾਂ ਖਰੜ ਦੀ ਡਿਵੈਲਪਮੈਂਟ ਕਰਾਈ। ਅੱਜ ਚਮਕੌਰ ਸਾਹਿਬ ਪੂਰੇ ਪੰਜਾਬ ਦੇ ਸੂਬਿਆਂ 'ਚੋਂ ਪਹਿਲੇ ਨੰਬਰ ਦਾ, ਪੰਜਾਬ ਦੇ ਸੂਬੇ 'ਚੋਂ ਪਹਿਲੇ ਨੰਬਰ ਦਾ ਹਲਕਾ ਹੈ। ਉੱਥੇ ਮਣਾ ਮੂੰਹੀ ਡਿਵੈਲਪਮੈਂਟ ਹੋਈ ਹੈ, ਉੱਥੇ ਯੂਨੀਵਰਸਿਟੀ ਬਣ ਰਹੀ ਹੈ, ਉੱਥੇ 2 ITI college ਬਣ ਰਹੇ, ਉੱਥੇ ਦੁਕਾਨਾਂ 'ਤੇ ਜਿਹੜੇ ਗਲਿਆਰਾ ਬਣਾ ਦਿੱਤਾ ਮੈਂ, ਦੋਵੇਂ ਪਾਸੇ ਦੁਕਾਨਾਂ 'ਤੇ ਮਾਰਬਲ ਲੱਗ ਚੁੱਕਿਆ। ਉੱਥੇ ਇੱਕ ਅਜੂਬਾ ਬਣਿਆ ਜਿਹਦੇ ਵਿੱਚ ਪੂਰਾ ਸਿੱਖ ਇਤਿਹਾਸ ਫਿਲਮਾਇਆ ਜਾਂਦਾ ਅਤੇ ਲੋਕਾਂ ਨੂੰ ਸਿੱਖ ਇਤਿਹਾਸ ਦਿਖਾਇਆ ਜਾਂਦਾ। 2 ਘੰਟੇ ਦਾ ਸ਼ੋਅ ਹੈ, ਉਹਨੂੰ ਹਜ਼ਾਰਾਂ ਲੋਕ ਰੋਜ਼ ਦੇਖਣ ਆਉਂਦੇ ਹੈ।
ਕਹਿੰਦੇ ਉਹਦੇ ਵਿੱਚ ਵੀ ਤੁਸੀਂ ਘੁਟਾਲਾ ਕੀਤਾ ਹੈ, ਆਮ ਆਦਮੀ ਪਾਰਟੀ ਕਹਿੰਦੀ।
ਅਤੇ ਅੱਜ ਤੱਕ ਉਹਦੀ ਲਾਈਨ ਨਹੀਂ ਟੁੱਟੀ। ਜਿੱਦਣ ਦਾ ਮੈਂ ਮੁੱਖ ਮੰਤਰੀ ਬਣ ਕੇ ਉਹਦਾ ਉਦਘਾਟਨ ਕੀਤਾ, ਉਸ ਤੋਂ ਅੱਜ ਤੱਕ ਦੇਖਣ ਵਾਲਿਆਂ ਦੀ ਲਾਈਨ ਨਹੀਂ ਟੁੱਟੀ। ਅਤੇ ਚਮਕੌਰ ਸਾਹਿਬ ਦੀ ਕੋਈ ਸੜਕ ਕੱਚੀ ਨਹੀਂ ਹੈ, ਚਮਕੌਰ ਸਾਹਿਬ ਦੀ ਇੱਕ ਵੀ ਸੜਕ ਦੇ ਵਿੱਚ ਟੋਆ ਨਹੀਂ ਹੈ। ਚਮਕੌਰ ਸਾਹਿਬ ਦੀਆਂ ਸਾਰੀਆਂ ਸੜਕਾਂ ਮੈਂ ਚੌੜੀਆਂ ਕਰਕੇ ਬਣਾਤੀਆਂ। ਤੁਸੀਂ ਜਾ ਕੇ ਦੇਖੋ, ਚਮਕੌਰ ਸਾਹਿਬ ਨੂੰ ਚਮਕਾਇਆ ਹੈ ਪਰਮਾਤਮਾ ਦੀ ਔਰ ਬਾਬਿਆਂ ਦੀ ਕਿਰਪਾ ਦੇ ਨਾਲ। ਉਹੀ ਏਜੰਡਾ ਲੈ ਕੇ ਮੈਂ ਜਲੰਧਰ 'ਚ ਆਇਆ। ਸੋ ਮੇਰੇ ਜਠੇਰੇ ਜਲੰਧਰ ਵਿੱਚ ਹੈ। ਮੈਂ ਜਲੰਧਰ ਦੇ, ਮੇਰੇ ਦਾਦੇ ਪੜਦਾਦੇ ਜਲੰਧਰ ਦੇ ਵਾਸੀ ਸੀ, ਜਲੰਧਰ ਦੇ ਨਾਲ ਦੇ ਦੁਆਬੇ ਦੇ। ਸੋ ਮੈਂ ਤੁਹਾਡੇ ਜਲੰਧਰ ਵਾਲਿਆਂ ਨੂੰ ਬੇਨਤੀ ਕਰਦਾ ਕਿ ਮੈਂ ਆਪਣੇ ਜਠੇਰਿਆਂ ਪਾਸ ਆਇਆ, ਤੁਸੀਂ ਮੈਨੂੰ ਸੰਭਾਲੋ ਅਤੇ ਤਕੜੇ ਹੋ ਕੇ ਜਿਤਾਓ। ਆਪਾਂ ਜਲੰਧਰ ਨੂੰ 1 ਨੰਬਰ ਦਾ ਹਲਕਾ ਪੰਜਾਬ ਹੀ ਵਿੱਚ ਨਹੀਂ, ਦੁਨੀਆ ਦੇ ਪੂਰੇ ਇੰਡੀਆ 'ਚ ਬਣਾਵਾਂਗੇ।
ਚਲੋ ਚੰਨੀ ਸਾਹਿਬ, ਸਮਝ ਸਕਦੇ ਹਾਂ ਤੁਹਾਡਾ ਸਮਾਂ ਬਹੁਤ ਕੀਮਤੀ ਹੈ ਤੇ ਤੁਸੀਂ ਜਲਦੀ ਦੇ ਵਿੱਚ ਹੋ, ਪਰ ਬਹੁਤ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਨਹੀਂ ਦਿੱਤੇ, ਤਾਂ ਅਗਲੀ ਮੁਲਾਕਾਤ ਦੇ ਵਿੱਚ ਤੁਹਾਡੇ ਤੋਂ ਉਹ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਜ਼ਰੂਰ ਲਵਾਂਗੇ। ਤਾਂ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, ਇਹ ਕਹਿ ਰਹੇ ਨੇ ਕਿ ਜਦੋਂ ਮੈਂ ਜਲੰਧਰ ਦੇ ਵਿੱਚ ਲੋਕਾਂ ਦੇ ਨਾਲ ਰੂਬਰੂ ਹੋ ਰਿਹਾ ਤਾਂ ਲੋਕ 111 ਦਿਨ ਦੇ ਜੋ ਉਹਨਾਂ ਨੇ ਕੰਮ ਕੀਤੇ ਉਸ ਨੂੰ ਯਾਦ ਕਰ ਰਹੇ ਨੇ, ਜਦਕਿ 111 ਦਿਨ ਬਨਾਮ 2 ਸਾਲ ਦਾ ਉਹ ਲੋਕਾਂ ਨੂੰ ਜੋ ਵੀ ਕਾਰਜਕਾਲ ਰਿਹਾ ਜਾਂ ਸਮਾਂ ਰਿਹਾ ਉਹ ਗਿਣਾ ਰਹੇ ਨੇ। ਖੈਰ, ਕਿਸੇ ਹੋਰ ਦਿਨ ਚੰਨੀ ਸਾਹਿਬ ਨਾਲ ਫੇਰ ਤੋਂ ਖੁੱਲ੍ਹ ਕੇ ਗੱਲ ਕਰਾਂਗੇ। ਫਿਲਹਾਲ ਮੈਨੂੰ ਤੇ ਜਗਦੀਪ ਸਿੰਘ ਸੰਧੂ ਜੀ ਨੂੰ ਦਿਓ ਇਜਾਜ਼ਤ।